ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਅੱਜ ਆਪਾਂ Exhibition ਤੇ, ਅੱਜ ਆਪਣਾ Exhibition ਹੈ ਬਿਗ ਬੈਨ ਦੇ ਵਿੱਚ ਮੋਗੇ ਤੇ ਲਾਗੇ ਪਿੱਛੇ ਉਧਰ ਪਰਲੇ ਬੰਨੇ ਜਗ੍ਹਾ ਵਿਖਾ, ਜੀਟੀ ਰੋਡ ਵਿਖਾ। ਆ ਜੀਟੀ ਰੋਡ ਦੇ ਪਰਲੇ ਬੰਨੇ ਵੱਡਾ ਮੇਨ ਹਾਈਵੇ ਆ, ਠੀਕ ਆ, ਤੇ ਉਹਦੇ ਉਰਲੇ ਬੰਨੇ ਇਧਰਲੇ ਬੰਨੇ ਬਿਗ ਬੈਨ ਆ। ਵੈਸੇ ਤਾਂ ਮੋਸਟਲੀ ਮੋਗੇ ਦੇ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਪਤਾ ਹੀ ਹੈ ਏਰੀਆ ਦੇ ਵਿੱਚ ਬਿਗ ਬੈਨ ਦਾ, ਤੇ ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹ ਬਈ ਲੋਕੇਸ਼ਨ ਵੀ ਲਾ ਸਕਦੇ ਆ, ਆਨਲਾਈਨ ਲੋਕੇਸ਼ਨ ਵੀ ਹੈਗੀ ਆ। ਆਪ ਗੂਗਲ ਤੇ ਸਰਚ ਕਰਕੇ ਆ ਜਾਓ ਬਿਗ ਬੈਨ ਰਿਜ਼ੋਰਟ। ਤੇ ਅੱਜ ਤੁਹਾਨੂੰ Exhibition ਵਿਖਾਵਾਂ ਮੈਂ ਤੁਹਾਨੂੰ। ਇੱਧਰ ਤੁਸੀਂ ਦੇਖ ਸਕਦੇ ਹੋ ਹਰਜੀਤ ਕੌਰ ਜੀ, ਇਹ ਗੁਫ਼ਤਗੂ ਕਰਦੇ ਹੋਏ, ਚਾਹ ਪੀਂਦੇ ਹੋਏ।
ਦੁਬਾਰਾ ਚਾਹ ਪੀਂਦੇ ਹੋਏ, ਦੁਬਾਰਾ ਚਾਹ ਪੀਂਦੇ।
ਇਹਨੇ ਤੀਜਾ ਰਾਉਂਡ ਚਾਹ ਦਾ, ਇਹ ਬੀਬੀ ਦਾ ਤੀਜਾ ਰਾਉਂਡ ਚਾਹ ਦਾ।
ਪਹਿਲਾ ਰਾਉਂਡ ਆ।
ਸਾਨੂੰ ਇਹ ਸਮਝ ਨਹੀਂ ਆਉਂਦੀ, ਅਸੀਂ ਹਰ ਵਾਰੀ Exhibition ਲਾਉਣੇ ਆ, ਅਸੀਂ ਆ ਚਲੋ ਹਾਲ ਰੈਂਟ ਤੇ ਲੈਣਾ ਹੁੰਦਾ ਹਨਾ ਵੀ ਇੱਕ ਦਿਨ ਵਾਸਤੇ ਅਸੀਂ ਇਹਦਾ ਰੈਂਟ ਭਰਦੇ ਆ, ਪਰ ਸਾਨੂੰ ਪਤਾ ਨਹੀਂ ਹਰ ਵਾਰੀ ਐਕਸਟਰਾ ਕਾਸਟ ਕਾਹਤੋਂ ਪੈਂਦੀ ਹੈ ਇਹ ਬੀਬੀ ਦੀ ਚਾਹ ਕਰਕੇ। ਇਹ ਚਾਹ ਜਿਹੜੇ ਤਿੰਨ ਤਿੰਨ ਚਾਰ ਚਾਰ ਗੇੜੇ ਚਾਹ ਵੇਖ ਲਓ ਤੁਸੀਂ, ਫਿਰ ਇਹਨੇ ਕਹਿਣਾ ਮੇਰੇ ਯੂਰਿਕ ਐਸਿਡ ਵੱਧ ਗਿਆ, ਮੇਰਾ ਯੂਰਿਕ ਐਸਿਡ ਵੱਧ ਗਿਆ।
ਪਹਿਲਾ ਗੇੜਾ ਵਾ।
ਤੇ ਉਹ
ਚਾਹ ਪੀਵਾਂਗੇ ਗਰਮ ਹੋ ਕੇ ਫੇਰ ਹੀ ਲੱਗਾਂਗੇ, ਫੇਰ ਹੀ ਕੋਈ Exhibition ਦਾ ਕੋਈ ਸਲਾਹ ਦੇਵਾਂਗੇ, ਫੇਰ ਹੀ ਕਿਸੇ ਨੂੰ ਸੂਟ ਵਿਖਾਉਣ ਲੱਗਾਂਗੇ।
ਵੇਖ ਵੇਖ ਆਪਦੇ ਮੁੰਡੇ ਨਾਲ ਤੇ ਉਹਦੇ ਨਾਲ ਕਾਲ ਤੇ ਲੱਗੀ ਹੋਈ ਆ ਕੁੜੀ ਨਾਲ।
ਹਾਂ, ਤੇ ਮੁੰਡੇ ਨਾਲ ਤੇ ਕਾਲ
ਲਓ ਵੀ ਇਹ ਬੀਬੀ ਦੀਆਂ ਤੁਸੀਂ ਸੁਣੀ ਜਾਣੀਆਂ। ਉਦੋਂ ਅੱਗੇ ਪਹੁੰਚੋ ਇੱਧਰਲੇ ਬੰਨੇ, ਚਾਹ ਪੀਵਾਂਗੇ, ਚਾਹ ਪੀਵਾਂਗੇ।
ਆਪ ਵੀ ਤਾਂ ਚਾਹ ਪੀਵੀ ਜਾਂਦੇ ਆ।
ਤੇ ਆਹ ਵੇਖ ਸਕਦੇ ਹੋ ਲਿਆਉਂਦੀ ਜੀ,
ਆ ਚਾਹ ਪੀ ਕੇ ਆਪ ਗਿਆ ਵਾ, ਹੁਣ ਆਪ ਦੂਜਾ ਗਲਾਸ ਫੇਰ ਘੁੱਟ
ਇਹਦਾ ਨੀਂਦਰਾ ਹੀ ਨਹੀਂ ਪੂਰਾ ਹੁੰਦਾ ਮੈਡਮ ਦਾ।
ਆ ਤੀਜਾ ਗਲਾਸ
ਤੇ ਆਪ ਹੈ ਆਪ ਵੀ ਤਾਂ ਪੀਵੀ ਜਾਂਦੇ ਆ ਚਾਹ, ਦੂਸਰਿਆਂ ਨੂੰ ਬੋਲੀ ਜਾਂਦੇ ਬੇਫਾਲਤੂ ਆ।
ਤੀਜਾ ਗਲਾਸ ਆ, ਤੀਜਾ।
ਆ ਵੀ ਤਾਂ ਤੀਜਾ ਕਿਹੜਾ ਹੀ ਫੜ ਕੇ ਬੈਠਾ ਵਾਂ।
ਯੈਸ,
ਆਹੋ, ਤਾਂ ਦੂਜਿਆਂ ਨੂੰ ਕਹਿ ਦੇਣਾ ਮੈਂ ਮੈਂ ਪੀਣੀ ਆ।
ਜਾਂ ਤੇ ਗੋਗੜ ਵੇਖ ਲਓ, ਗੋਗੜ ਵੇਖ ਲਓ,
ਨਹੀਂ, ਮੈਂ ਪੀਣੀ ਆ।
ਕੀ ਕਹਿਨੀ ਆ?
ਗੋਗੜ ਵੇਖ ਲਓ।
ਬਹੁਤਾ ਨਾ ਬੋਲ ਕੁੜੀਏ,
ਮੈਂ ਤਾਂ ਬੋਲੂ।
ਤੂੰ ਕਹ ਮਾਮਾ ਜੀ ਸਹਿਣਸ਼ੀਲਤਾ ਨਹੀਂ ਵਿਗੜੀ ਤੁਹਾਡੀ ਹੁਣ।
ਤੂੰ ਬਹੁਤਾ ਬੋਲੇਂਗੀ ਤੇ ਅਸੀਂ ਤੈਨੂੰ ਵੇਖ ਲਿਆ, ਸਹਿਨਸ਼ੀਲਤਾ ਖਤਮ ਹੋ ਜਾਣੀ ਤੇਰੇ ਚ।
ਤੂੰ ਕਹਿ ਉਧਰ ਤਾਂ ਸਹਿਣ।
ਚੇਤਾ ਨਾ ਅੱਜ ਸਵੇਰੇ ਸਵੇਰੇ ਸਹਿਨਸ਼ੀਲਤਾ, ਸਵੇਰੇ ਇਹਦੀ ਸਹਿਨਸ਼ੀਲਤਾ ਪਤਾ ਕਿਵੇਂ ਖਤਮ ਹੋਈ?
ਤੁਹਾਡੀ ਤਾਂ ਸ਼ਾਇਦ ਹੀ ਖਤਮ ਹੋ ਗਈ। ਹਾਂ, ਤੇ ਫਿਰ
ਆ ਗਈ ਫਿਰ ਕੀ
ਤੇ
ਤੇ ਜੇ ਛੋਟੇ ਬੇਟੇ
ਐ ਤੇ ਫਿਰ ਕੀ
ਤੁਹਾਡੀ ਵੀ ਹੋਈ।
ਦੀ ਫੇਰ ਤੁਹਾਡੀ ਵੀ ਤਾਂ ਹੋ ਹੀ ਗਈ ਸੀਗੀ।
ਐ ਐ
ਨੋ ਸਾਹਿਬ ਹੈ, ਮੇਰੇ ਨਾਲ ਗੱਲ ਨਾ ਕਰੋ, ਡਰੋ ਮੇਰੇ ਤੋਂ।
ਮੇਰੇ ਨਾਲ ਗੱਲ ਨਾ ਕਰੋ, ਨਹੀਂ ਤਾਂ ਮੈਂ ਹੀ ਖਬੋ ਦੇਣਾ।
ਗੱਲ ਡਰੋ
ਹਾਂ,
ਕੀ ਖਬੋਲ
ਵੇਖ ਲਾ ਮੈਂ ਨੋ, ਵੇਖ ਲਾ ਮੈਂ
ਤੁਹਾਡਾ ਮੂੰਹ ਛਿੱਲਿਆ ਜਾਣਾ ਵਾ।
ਐਵੇਂ ਨਾ ਨਹੁੰ ਖਰਾਬ ਕਰ ਲਈ ਆਪਦੇ।
ਨੋ, ਵੇਖ ਤੂੰ। ਆ ਵੇਖ ਤੂੰ।
ਮੇਰੇ ਨੀ ਨਾ ਖਰਾਬ ਹੁੰਦੇ, ਪਰ ਤੁਹਾਡਾ
ਨਹੁੰ ਵਿਖਾਈ ਨਹੁੰ
ਨੋ ਵੇਖ
ਮੂੰਹ ਖਰਾਬ ਹੋ ਜਾਣਾ।
ਲੈ ਵੇਖ ਲੱਛਣ ਇਹਨਾਂ ਦੇ, ਇਹ ਵਿਗਾੜ ਦੇਣੀਆਂ ਤੁਸੀਂ ਕੁੜੀਆਂ, ਮੈਂ ਤੁਹਾਨੂੰ ਵੇਖਣੀ ਆ।
ਤੂੰ ਨੋ। ਤੇਰੇ ਖੁੱਬ ਗਏ ਤਾਂ ਵੇਖ ਲਾ। ਕੋਈ ਨਹੀਂ ਵਿਗਾੜਦੇ।
ਕੋਈ ਨਹੀਂ ਵਿਗਾੜਦੀਆਂ, ਲਿਮਟ 'ਚ ਚੀਜ਼ਾਂ ਲੈ ਕੇ ਦੇਈਆਂ ਸੀ ਉਹਨਾਂ ਨੂੰ, ਵਿਗੜਦੀਆਂ ਤੇ।
ਹੂੰ ਹੂੰ ਚਾਹ ਨਾ ਪੀਵੀ ਜਾਓ, ਕੱਪੜਿਆਂ ਬਾਰੇ ਦੱਸੋ।
ਮੈਂ ਤੁਹਾਨੂੰ, ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦੀ ਆ।
ਆਹੋ ਗੱਲਾਂ
ਆ ਹੈਗਾ
ਆਪ ਵੀ ਚਾਹ ਨਾ ਪੀਵੀ ਜਾਓ।
ਬਾਤਾਂ
ਹਾਂ।
ਇਹ ਕਾਟਨ ਸਟੱਫ ਆ, ਕਿਉਂਕਿ ਆਫ ਸੀਜ਼ਨ ਆ ਹੁਣ, ਇਹ ਕਾਟਨ ਸਟੱਫ ਤੇ ਆਪਾਂ ਸੇਲ ਲਗਾ ਦਿੱਤੀ ਆ। ਇਹ ਆਪਣਾ ਅੱਗੇ ਆ ਗਿਆ ਸਿਲਕ, ਠੀਕ ਆ।
ਬਾਅਦ ਚ ਚਾਹੀਦੇ ਕੱਪ।
ਇਹਦੇ ਵਿੱਚ ਤੁਹਾਨੂੰ ਸਾਰੇ ਥ੍ਰੈਡ ਵਰਕ ਦੇ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ। ਇਹਦੇ ਤੇ ਤਿੱਲਾ ਵਰਕ ਵੀ ਮਿਲ ਜੂਗਾ ਸਿਲਕ ਦੇ ਉੱਤੇ ਤੁਹਾਨੂੰ, ਠੀਕ ਆ। ਅੱਗੇ ਆ ਗਿਆ, ਆ ਆ ਗਿਆ ਖਾਦੀ ਸਿਲਕ ਆ ਗਿਆ, ਇਹਦੇ ਵਿੱਚ ਫੁਲਕਾਰੀ ਦੇ ਡਿਜ਼ਾਈਨ ਵੀ ਆ ਤੇ ਕਾਟਨ ਦੇ ਥੋੜੇ ਪੀਸ ਵਿੱਚ ਹੈਗੇ ਆ ਜਿਹੜੇ ਥੋੜੇ ਵਧੀਆ ਵਾਲੀ ਐਮਬ੍ਰੋਇਡਰੀ, ਜਿਵੇਂ ਸਿੰਧੀ ਤੋਪਾ ਵਗੈਰਾ ਤੇ ਸਾਰਾ ਕੁਝ। ਤੇ ਅੱਗੇ ਆ ਗਿਆ ਦੇਖੋ, ਆ ਬਲੈਕ ਸੂਟ ਦਿਖਾਇਆ ਜਾਵੇ।
ਇਹ ਸੇਲ ਆ।
ਕੋਈ ਨਹੀਂ, ਵਿਖਾ ਦਿਓ ਡਿਜ਼ਾਈਨ।
ਇਹਦੇ ਵਿੱਚ ਲੈਮਨ ਵੀ ਸੀਗਾ।
ਹਾਂ।
ਇਹ ਸੇਲ ਹੋਈ ਵੀ ਜਾ ਰਹੀ, ਆਰਡਰ ਤੇ ਹੋਈ ਜਾ ਰਿਹਾ ਸੇਲ?
ਆਨਲਾਈਨ ਹੋ ਗਿਆ, ਆਨਲਾਈਨ।
Online sale ਤੇ order ਹੋ ਰਿਹਾ।
ਆਨਲਾਈਨ ਸੇਲ ਹੋ ਗਈ ਹੈ। ਪਹਿਲਾ ਕਸਟਮਰ ਨੇ ਸਾਡਾ ਸਿਲੈਕਟ ਕਰ ਲਿਆ।
ਮੇਰੇ ਨਾਲ ਕੰਟੈਕਟ ਕਰੋ ਆਨਲਾਈਨ।
ਆ ਜਾਰਜਟ, ਆ ਸਾਰੀ ਜਾਰਜਟ ਆ। ਉਹ ਅੱਗੇ ਸਾਰਾ ਪਸ਼ਮੀਨਾ ਲੱਗਾ ਆ।
ਹਾਂ, ਉਹ ਵੀ
ਉਹ ਪਰੇ ਵੀ ਹੈ। ਇੱਕ ਤਾਂ ਆਹ ਵਾ, ਇੱਕ ਉਹ ਵਾਲਾ, ਇੱਕ ਆ ਵਾਲਾ।
ਭਾਈ ਅੰਦਰ ਹੀ ਆਏ ਨੇ, ਇੱਥੇ ਬਹਿ
ਇਹਦੇ ਨਾਲ ਦੁਪੱਟਾ ਪਰਪਲ ਆ।
ਜਿਸ ਚੀਜ਼ ਦੀ ਸਾਨੂੰ ਉਡੀਕ ਸੀ, ਪਵੀ ਜੀ ਲੈ ਕੇ ਪਹੁੰਚੇ ਨੇ ਸਾਡੇ ਦਰਮਿਆਨ।
ਸਤਿ ਸ਼੍ਰੀ ਅਕਾਲ ਜੀ।
ਸਿੱਧਾ ਖੋਲਿਆ ਕਿ ਪੁੱਠਾ?
ਸਹੀ ਹੈ।
ਸਿੱਧਾ ਖੋਲਿਆ ਮੈਂ।
ਹਾਂ, ਓਕੇ।
ਯੈਸ, ਸਹੀ ਆ। ਯੈਸ, ਕਾਕਾ ਜੀ, ਕਾਕਾ ਜੀ ਵੇ।
ਅੱਗੇ ਆ ਗਈ, ਇੱਕ ਲਟਾਉਣੀ, ਇੱਕ ਅੱਗੇ ਆ ਗਈ।
ਉਹ ਜਿਹੜਾ ਵਾ ਨਾ
ਵਧੀਆ ਨਾ ਗੋਡ।
ਕੌਣ? ਉਹ ਪਫੀ ਆਇਆ ਸੀ।
ਪੱਫੀ, ਪੱਫੀ ਨਹੀਂ ਗਿਆ।
ਮੈਨੂੰ ਤਾਂ ਨਵਾਂ ਦਾ ਨਹੀਂ।
ਪਵੀ, ਪਵੀ, ਪੱਫੀ, ਪੱਫੀ।
ਰੱਸੀ ਨਹੀਂ ਮਿਲੀ। ਰੱਸੀ ਥਾਂ ਤੇ ਹੁਣ ਬੋਰੀ ਚੱਲੂਗੀ। ਆ ਫੜ ਤਾਂ ਲੈ, ਇੱਕ ਹੱਥ ਨਾਲ ਫੜ। ਰੱਸੀ ਸਹੀ ਆ?
ਹਾਂ, ਓਕੇ ਆ ਜਮਾ।
ਇਹ ਬਹੁਤ ਐਡੀ ਐਡੀ ਆ। ਲੈ ਬੰਨੀ।
ਉਹ ਜੀ ਲੱਗ ਚੁੱਕਾ ਪੋਸਟਰ ਭੈਣਾਂ ਦਾ। ਹਾਂ, ਓਕੇ ਮਾਹੌਲ ਆ।
ਚੜਾ ਲੈ ਕੁੱਤੀਆਂ ਕੰਧਾਂ ਤੇ।
ਲੋ, ਕਸਟਮਰ ਆਉਣ ਲੱਗ ਪਿਆ ਤੇ ਹੁਣ ਹੌਲੀ ਹੌਲੀ ਕੰਮ ਸਟਾਰਟ ਹੋ ਗਿਆ। ਇਧਰ ਬੀਬੀ ਜੀ ਹੋਣੀ ਹਲੇ ਵੀ ਵੀਡੀਓ ਕਾਲ ਤੇ, ਇਹਨਾਂ ਨੇ ਮਿਊਟ ਲਵਾਤਾ ਉਹਨਾਂ ਦਾ ਵੀਡੀਓ ਕਾਲ ਤੇ। ਸਾਰੇ ਬੰਦੇ ਚਾਰ ਅੱਗੇ ਬੈਠੇ ਆ, ਮਿਊਟ ਕਰ ਲੈ ਕੇ ਬੈਠੇ ਸਿਰੇ ਕਰਾਈ ਜਾਂਦੇ ਆ। ਇਸ਼ਾਰਿਆਂ 'ਚ ਇੱਕ ਨਾ ਮਾਈਂਡ ਲੈਂਗੁਏਜ ਨਾਲ ਗੱਲ ਕਰਨ ਦਾ ਇੱਕ ਦੂਜੇ ਨੂੰ ਇਸ਼ਾਰੇ ਨਾਲ ਦੱਸਣ ਦਾ। ਆਹੋ, ਉਧਰ ਵੇ ਕਾਕਾ ਵਿਖਾਓ, ਕਾਕਾ ਪਤਾ ਨਹੀਂ ਕਿਹਨੂੰ ਸ਼ਾਪਿੰਗ ਕਰਾ ਰਿਹਾ ਵਾ ਅੱਜ।
ਪਤਾ ਨਹੀਂ ਕਾਕਾ ਸੂਟ ਕਢਾ ਕਢਾ ਕੇ ਲਿਆ ਕੇ।
ਕਾਕੇ ਨੇ ਘੱਟੋ ਘੱਟ ਵੇਖੀ ਚਾਰ ਪੰਜ ਸੂਟ ਕਢਵਾ ਦੇ ਕਿਸੇ ਨੂੰ, ਵੀਡੀਓ ਕਾਲ ਤੇ ਸ਼ਾਪਿੰਗ ਕਰਾ ਦੀ ਆ। ਉਹ ਪੰਜ ਛੇ ਸੂਟ ਉਹਨੇ ਕਢਵਾਏ ਭਰਾਵਾ। ਕਾਕੇ ਨੂੰ ਕਿਹਾ ਪੈਸੇ ਵੀ ਨਹੀਂ ਲੈਣੇ ਵਾ, ਗਲਤ ਨਾ ਹੋ ਜੇ ਕੰਮ ਕਿਤੇ।
ਕਾਕੇ ਵੀਰ, ਪੇਮੈਂਟ ਪੇਮੈਂਟ
ਆਊਗੀ ਬਈ।
ਐਡਵਾਂਸ ਚਾਹੀਦੀ ਸਾਨੂੰ ਤਾਂ।
ਉਹਨਾਂ ਦੇ ਰਿਸ਼ਤੇਦਾਰੀ ਨਾ ਹੋਵੇ ਕਮਲਿਆ ਕੋਈ, ਉਹ ਵੇਖ ਕੇ ਕਢਾਈ ਜਾਂਦਾ ਹੋਵੇ, ਖਰਚ ਕਰਦੇ ਗੁਰਦੁਆਰਾ ਭੁੱਲ ਗਏ।
ਚਲ ਹੌਸਲਾ ਤੇ ਬੜਾ ਹੌਸਲਾ ਤੇ ਦਵਾਈਆਂ ਦਾ ਹੌਸਲਾ ਬੜੀ ਬੰਦੇ ਪਏ।
ਗੁਰੂਆਂ ਦੀ ਭਲਾ ਭੂਆ ਹੋਈ ਦੀ, ਉਹਨੇ ਘਰੇ ਲਾਮਾ ਲੈ ਕੇ ਆਇਆ ਨਾ ਕੱਲ ਮੈਂ ਤੂੰ ਐ ਕਰਦੇ ਸਾਡੇ ਨਾਲ ਐ ਨਾ ਕਹਿ। ਆ ਬਹੁਤ ਉਹਨਾਂ ਦੀਆਂ ਬੀਬੀਆਂ ਦਾ ਭਰਾ ਐ ਨਾ ਉਹ।
ਬਾਪੂ ਦਾ ਕੋ ਮੂਡ ਤੇ ਬੈਠਾ ਐ ਲੱਗਦਾ ਉਹਦਾ ਜਿਵੇਂ ਕਾਲਾ ਧਨੌਲਾ ਬੈਠਾ ਹੁੰਦਾ।
ਹਾਂ। ਉਹੀ ਤਾਂ ਗੱਲ ਆ, ਕੋਈ ਪਤਾ ਨਹੀਂ।
ਇਹਨੇ ਦਿਖਾਇਆ ਮੈਨੂੰ ਤੇ ਬੇਲੀ ਆ ਕਾਕੇ ਨੂੰ ਗੋਡਾ ਥੱਲੇ ਲੈ ਲੈਂਦਾ ਹੈ ਨਾਲ ਹੀ।
ਕੱਬਾ ਹੀ ਆ। ਕੱਬੇ ਹੀ ਸੁਭਾਅ ਆ ਥੋੜਾ।
ਕੀ ਗੱਲ ਆ, ਕੀ ਕਹਿੰਦੇ ਤੁਸੀਂ?
ਆਪ ਸਾਹਿਬ ਦੇ ਤੇਰੇ ਦੀ ਗੱਲ ਕਰ ਰਹੇ ਆ, ਡੈਡੀ ਨੂੰ।
ਅੱਛਾ, ਮਾਨ ਸਤਿਕਾਰ ਦੇ ਰਹੇ ਨੇ, ਮਾਨ ਸਤਿਕਾਰ।
ਬਾਹਲਾ ਨਰਮ ਸੁਭਾਅ ਦਾ ਬੰਦਾ, ਉਹਦੇ ਨਾਲ ਗੱਲ ਕਰ ਰਹੀ ਸੀ।
ਬਾਲਾ ਭਗਤ ਬੰਦਾ ਬਈ ਉਹਦਾ।
ਕਿਹੜਾ ਸੀ ਗਾਣਾ?
ਬਹੁਤ ਭਗਤ।
ਉਹ ਕਿਹੜੀ ਕੀ ਸੀਗਾ ਉਹ ਜਿਹੜਾ ਨੱਚਿਆ ਸੀ ਤੂੰ? ਕੀ ਗਾਣਾ ਹੈ, ਕਿਵੇਂ ਸੀ ਉਹ?
ਕਮਲੀ ਕਰੀਆਂ ਦੀਆਂ ਗੱਲਾਂ।
ਕਮਲੀ ਗਲੀਆਂ ਦੀਆਂ ਗੱਲਾਂ ਕਰਦੀ ਉਹਨੇ ਠੁੱਡੇ ਪਵਾਏ ਤੇਰੇ।